ਸਤਿ ਸ਼੍ਰੀ ਅਕਾਲ ਜੀ ਸਾਰਿਆਂ ਭਰਾਵਾਂ ਨੂੰ, ਕੀ ਹਾਲ ਚਾਲ ਨੇ? ਸਵਾਗਤ ਆ ਕਿਸਾਨ ਵੀਰੋ ਤੁਹਾਡਾ ਇੱਕ ਹੋਰ ਨਵੀਂ ਵੀਡੀਓ ਦੇ ਵਿੱਚ। ਅੱਜ ਦੀ ਵੀਡੀਓ ਫਿਲਮਾਉਣ ਦੇ ਲਈ ਮੈਂ ਪਹੁੰਚ ਚੁੱਕਿਆ ਇਸ ਟਾਈਮ ਮੋਗੇ ਜ਼ਿਲ੍ਹੇ ਦੇ ਪਿੰਡ ਤੇ ਬਾਘੇ ਪੁਰਾਣੇ ਸ਼ਹਿਰ ਦੀ ਬੁੱਕਲ ਦਾ ਨਿੱਘ ਮਾਣਦਾ ਪਿੰਡ ਰੋਡੇ ਪਿੰਡ ਦੇ ਵਿੱਚ ਮੈਂ ਇਸ ਟਾਈਮ ਮੌਜੂਦ ਹਾਂ ਤੇ ਬੱਬੇ ਬਾਈ ਦੇ ਘਰ ਵਿੱਚ ਇਸ ਟਾਈਮ ਮੌਜੂਦ ਹਾਂ। ਮਿੱਤਰੋ, ਜਾਨਵਰ ਤੁਹਾਨੂੰ ਦਿਖਾਉਣੇ ਆ। ਮਿੱਤਰੋ, ਮੈਂ ਦੋਵੇਂ ਜਾਨਵਰ ਹੀ ਕਮਾਲ ਦੇ ਹੋਣਗੇ। ਇੱਕ ਤੋਕੜ ਗੱਬਣ ਚੱਕ ਪਾਸ ਮੱਝ ਹੋਊਗੀ ਨੀਲੀ ਰਾਵੀ ਦੀ, ਬਰੀਕੀ ਬਾ ਕਮਾਲ ਹੋਊਗੀ ਮੈਂਹ ਦੇ ਵਿੱਚ, ਤੇ ਇੱਕ ਕੱਟੀ ਹੋਊਗੀ, ਝੋਟੀ ਵੀ ਕਹਿ ਸਕਦੇ ਆ ਤੇ ਕੱਟੀ ਵੀ ਕਹਿ ਸਕਦੇ ਆ, ਤੁਹਾਡੇ ਤੇ ਡਿਪੈਂਡ ਆ। ਤੇ ਗੱਲਬਾਤ ਪਹਿਲਾਂ ਆਪਾਂ ਕੱਟੀ ਬਾਰੇ ਜਾਣਦੇ ਆ, ਤੋਕੜ ਗੱਬਣ ਮੈਂਹ ਬਾਰੇ ਬਾਅਦ ਚ ਜਾਣਾਂਗੇ। ਆਓ ਮਿਲਦੇ ਆ ਬਾਈ ਨੂੰ, ਸ਼ੁਰੂਆਤ ਕਰਦੇ ਆ ਆਪਾਂ ਵੀਡੀਓ ਦੀ। ਸਤਿ ਸ਼੍ਰੀ ਅਕਾਲ ਬੱਬੇ ਬਾਈ।
ਸਤਿ ਸ੍ਰੀ ਅਕਾਲ ਬਾਈ ਸਰਬੇ, ਹੋਰ ਠੀਕ ਠਾਕ ਆ?
ਕੀ ਹਾਲ ਚਾਲ ਆ ਜੀ? ਵਧੀਆ ਜੀ, ਚੜ੍ਹਦੀ ਕਲਾ ਬਾਈ।
ਬਸ ਠੀਕ ਹੈ ਸਰਬੇ, ਬਹੁਤ ਵਧੀਆ ਸਰਬੇ, ਬਹੁਤ ਵਧੀਆ।
ਸਿਹਤਾਂ, ਘਰ ਪਰਿਵਾਰ ਜੀ? ਅੱਛਾ ਬਾਈ, ਸਾਹਣ ਦਾ ਤਾਂ ਫਿਰ ਲੋਕਾਂ ਨੇ ਬਹੁਤ ਦੁੱਖ ਪ੍ਰਗਟ ਕੀਤਾ ਹਨਾ?
ਆਈ ਸੀ ਸਰਬੇ, ਫਿਰ ਚਾਰ ਐ ਚੈਂਪੀਅਨ ਬਣਿਆ ਤੇ ਰੋਡੇ ਪਿੰਡ ਦੇ ਉਹਦੇ ਕਹਿਣ ਨੂੰ ਸ਼ਾਨ ਸੀ ਇੱਕ ਹਨਾ, ਤੇ ਸਾਰੇ ਉਦੋਂ ਬਾਅਦ ਮਗਰੋਂ ਸੁਖਮੰਦਰ ਹੋ ਗਿਆ, ਮੈਂ ਹੋ ਗਿਆ, ਸਾਣ ਸਾਰੇ ਸਾਣ ਤਿਆਰ ਹੋਏ।
ਹੂੰ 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 ਉਦੋਂ ਬਾਅਦ ਹੀ ਆਏ ਹਨਾ, ਬਾਦਸ਼ਾਹ ਤੋਂ ਤਾਂ ਬਾਅਦ ਹੀ ਇਹ ਸਾਰੇ ਹਨਾ।
ਹਾਂਜੀ ਹਾਂਜੀ,
ਅੱਛਾ ਬਾਈ, ਅੱਜ ਜਾਨਵਰ ਕਿੰਨੇ ਦਿਖਾਵਾਂਗੇ ਆਪਾਂ?
ਆਪਣੇ ਕੋਲ ਦੋ ਆ ਸਰਬੇ ਅੱਜ।
ਠੀਕ ਆ ਬਾਈ। ਅੱਛਾ, ਕੱਟੀ ਦੀ ਕੀ ਉਮਰ ਆ ਬਾਈ?
ਇਹ ਕੱਟੀ ਹੈਗੀ ਹੈ, ਇਹ ਖੀਰੀ ਹੈ ਦੰਦਾਂ 'ਚ ਆ ਦਿਸੀ ਵੀ ਜਾਂਦੀ ਹੈ ਆ ਵੇ।
ਠੀਕ ਆ ਬਾਈ, ਓਕੇ ਜੀ, ਠੀਕ ਆ ਬਾਈ।
ਲਓ ਜੀ,
ਅੱਛਾ, ਖੀਰੀ ਆ, ਕਿੰਨੇ ਕੁ ਮਹੀਨਿਆਂ ਦੀ ਇਹਦੀ ਉਮਰ ਹੋਊਗੀ ਬਾਈ?
ਇਹ ਹੋਊਗੀ ਸਰਬੇ ਮੇਰੇ ਹਿਸਾਬ ਨਾਲ 1.25 ਸਾਲ ਤੋਂ ਤਾਂ ਉੱਤੇ ਹੋਊਗੀ, ਮਹੀਨਾ ਖੰਡ ਇਹ।
1.25 ਸਾਲ ਤੋਂ ਉੱਪਰ ਹੋਊਗੀ ਹਨਾ।
ਹਾਂ, ਹੋਊਗੀ ਉੱਤੇ।
ਅੱਛਾ, ਇਹਦਾ ਮੁੱਲ ਫਿਰ ਬਾਈ?
ਮੁੱਲ ਸਰਬੇ ਫੋਨ ਤੇ ਹੀ ਕਰ ਲਾਂਗੇ।
ਓਕੇ, ਹੋਊਗਾ ਦੇਣ ਲੈਣ ਵਾਲਾ ਠੀਕ ਹੀ ਰੇਟ?
ਹਾਂ ਹਾਂ, ਜਾਇਜ਼ ਹੀ ਹੁੰਦਾ, ਗਾਂਹ ਅਗਲੇ ਨੇ ਚੀਜ਼ ਵੇਖ ਲੈਣੀ ਸਰਬੇ, ਤੁਹਾਨੂੰ ਪਤਾ ਹੀ ਹੈ ਨਾ ਬਾਈ।
ਹਾਂ, ਇਹ ਤਾਂ ਗੱਲ ਹੈਗੀ ਬਾਈ। ਲੈ ਵੀ ਮਿੱਤਰੋ, ਤੁਹਾਨੂੰ ਤੋਰ ਕੇ ਵਿਖਾ ਦਿੰਦਾ ਹੁਣ ਮੈਂ ਇੱਕ ਵਾਰੀ, ਤੁਸੀਂ ਇਹਨੂੰ ਤੁਰਦੀ ਨੂੰ ਜ਼ਰੂਰ ਵੇਖ ਲਿਆ ਜੇ।
ਤੇਰੀ ਵੱਡੀ ਹੈ ਕਮਾਈ ਬਾਬਾ ਨੰਦ ਸਿੰਘ ਜੀ ਤੇਰੀ।
ਲੈ ਵੀ ਕੱਟੀ ਮਿੱਤਰੋ, 1.25 ਸਾਲ ਤੋਂ 1 ਮਹੀਨਾ ਇਹਦੀ ਉਮਰ ਬਾਹਰ ਆ ਕਰਮਾਂ ਵਾਲੀ ਦੀ, ਦੇਖ ਸਕਦੇ ਆ। ਵਾਕਿਆ ਲੇਵਾ ਲੂਆ ਮੈਂ ਦਾ ਬਹੁਤ, ਕੱਟੀ ਦਾ ਬਹੁਤ ਟਿਕਾਣੇ ਬਣੂਗਾ ਹਨਾ ਬਾਈ। ਥਣ ਥੁਣ ਗੁਲਾਬੀ ਆ, ਦੋ ਕਾਲੇ ਹਨਾ, ਤੇ ਦੋ ਕਾਲੇ।
ਹਾਂ, ਕਲ ਦੋ ਗੁਲਾਬੀ ਹੈ, ਮੂੰਹ ਮੱਥਾ ਤੇ ਸਿੰਗੀ ਸੁੰਗੀ ਸਰਬੇ।
ਚੰਗੀ ਕੱਟੀ ਮੈਂ ਤਿਆਰ ਹੋ ਜੂਗੀ ਤੇ
ਹਾਂ, ਬਹੁਤ ਮੇਲੇ 'ਚ ਵੀ ਤਿਆਰ ਹੋ ਸਕਦੀ ਹੈ ਜੇ ਕੱਟੀ ਕਰਨੀ ਹੋਵੇ ਨਾ ਤਿਆਰ।
ਤਿਆਰੀ ਮੰਨ ਲਾ ਸਾਂਭਣੀ ਪੈਣੀ ਆ ਥੋੜੀ ਜੀ, ਮੰਨ ਲਾ ਕਿਸੇ ਨੇ ਪੱਠੇ ਪੁੱਠੇ ਪਾ ਕੇ ਵੱਧ ਪੇਟਲ ਕੀਤੀ ਪਈ ਆ, ਵਜਨ ਕੱਟੀ ਵਿੱਚ ਹੈਗਾ, ਐਸੀ ਗੱਲ ਨਹੀਂ, ਲਿੱਸੀ ਨਹੀਂ ਕਹਿ ਸਕਦੇ ਆਪਾਂ ਇਹਨੂੰ।
ਹਾਂ ਹਾਂ ਹਾਂ, ਪੂਰੀ ਚੰਗੀ ਹੈ। ਨਹੀਂ ਨਹੀਂ, ਲਿੱਸੀ ਹੈ ਨਹੀਂ ਸਰਬਿਆ, ਸਾਰੇ ਪਾਸਿਆਂ ਦਾ ਗੋਲ ਮਟੋਲ ਹੈ।
ਹਾਂ। ਅੱਛਾ ਬਾਈ, ਇਹ ਤਾਂ ਇੱਕ ਨੰਬਰ, ਦੋ ਨੰਬਰ ਤੇ ਜਿਹੜੀ ਮੈਂਹ ਆ ਬਾਈ?
ਇਹ ਸਰਬਿਆ 7 ਮਹੀਨੇ ਤੋਂ ਉੱਤੇ ਗੱਭਣ ਹੈ ਇਹ।
7 ਮਹੀਨਿਆਂ ਤੋਂ?
ਹਾਂ।
ਅੱਛਾ, ਦੁੱਧ ਦਿੰਦੀ ਆ ਕੋਈ ਹੁਣ ਬਾਈ?
ਦੁੱਧ ਇਹ ਇੱਕ ਟਾਈਮ ਮਿਲਦੀ ਹੈ।
ਠੀਕ ਆ। ਕਿੰਨਾ ਦੁੱਧ ਦੇ ਦਿੰਦੀ ਹੈ?
ਦਾਣਾ ਪਾਓ ਉੱਤੇ, ਦਾਣਾ ਪਾ ਦਿਓ ਬਸ ਉੱਤੇ, ਥਾਪੀ ਮਾਰ ਕੇ ਬਹਿ ਜਾਓ।
ਹਾਂ, ਠੀਕ ਆ। ਚਵਾਈ ਕਿਵੇਂ ਆ ਬਾਈ?
ਚੁਆਈ ਪੋਲੀ ਪੂਰੀ, ਉਹਦਾ ਚੋ ਕੇ ਹੀ ਵੇਖ ਲੈਣੀ ਆ, ਤਸੱਲੀ ਕਰ ਲੈਣੀ ਅਗਲੇ ਨੇ।
ਹਾਂ, ਠੀਕ ਹੈ, ਠੀਕ ਹੈ। ਇਹ ਬਾਈ ਤੇ ਚੈੱਕ ਕਰਵਾ ਕੇ ਤੇ ਚਵਾਈ ਕਰਵਾ ਕੇ।
ਚੈੱਕ ਆਪਣੇ ਕੋਲੇ ਵੀਡੀਓ ਵੀ ਹੈਗੀ ਹੈ ਵੀ ਜੇ ਅਗਲੇ ਨੇ ਵੀਡੀਓ, ਹਾਂ ਤੇ ਨਹੀਂ ਨਹੀਂ, ਵੀਡੀਓ ਚੈੱਕ ਕਰਾਈ ਦੀ ਵੀ ਹੈਗੀ ਆਪਣੇ ਕੋਲੇ।
ਠੀਕ ਆ, ਪਰ ਤੁਸੀਂ ਕਰਵਾ ਹੀ ਦਿਓ ਜਿਹੜਾ ਲੈ ਕੇ। ਹਾਂ, ਬਸ ਠੀਕ ਆ ਬਾਈ, ਠੀਕ ਆ।
ਹਾਂ,
ਅੱਛਾ, ਇਹ ਫਿਰ ਬਾਈ 7 ਮਹੀਨੇ ਤੋਂ ਕਿੰਨੇ ਕੁ ਦਿਨ ਬਾਹਰ ਜਾਂਦੀ ਹੈ ਗੱਭਣ?
ਇਹ ਜਾਂ ਡਾਕਟਰ ਨੇ ਦੱਸਿਆ ਸੀ, ਉਹਦਾ ਕਹਿੰਦਾ ਵੀ 7 ਮਹੀਨੇ ਤੋਂ ਉੱਤੇ ਹੈ, 10 ਦਿਨ ਹੋਵੇ, 12 ਦਿਨ ਹੋਵੇ, ਇੰਨੀ ਕੁੱਤੇ ਆ।
ਹੂੰ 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 ਹੂੰ
ਕਹਿੰਦਾ ਅਸੀਂ ਮੰਨ ਕੇ ਚੱਲੋ ਵੀ ਸਿਰ ਸੁਰ ਪੂਰਾ ਵੀ ਕਿਆ ਬਾਤ ਹੈ।
ਹੂੰ ਹੂੰ ਰੋਕ ਲਾ ਵੀਡੀਓ, ਰੋਕ ਲੈ। ਮਿੱਤਰੋ, 7 ਮਹੀਨਿਆਂ ਤੋਂ ਇਹ ਬਾਹਰ ਗੱਭਣ ਆ, ਚੈੱਕ ਪਾਸ ਆ, ਤੁਸੀਂ ਕਰਵਾ ਸਕਦੇ ਆ ਬਾਈ ਦੇ ਕੋਲੇ ਚੈੱਕ ਪਾਸ।
ਹਾਂ, ਕਰਵਾ ਵੀ ਸਕਦੇ ਆ।
ਹਾਂ, ਚੈੱਕ ਪਾਸ ਦੀ ਵੀਡੀਓ ਆ। ਇੱਕ ਟਾਈਮ ਇਹ ਮਿਲਦੀ ਆ 3 ਕਿਲੋ ਦੁੱਧ ਆ ਨਾ ਬਾਈ?
ਹਾਂ, 3 ਕਿਲੋ ਦੁੱਧ ਹੈ।
3 ਕਿਲੋ ਦੁੱਧ ਇੱਕ ਟਾਈਮ ਇਹਦੇ ਥੱਲੇ ਹੈਗਾ ਵਾ, ਕਿਉਂਕਿ ਸੀਲ ਵਾਲਾ ਪੱਖ ਤਾਂ ਹੁਣ ਇਹਦਾ ਮੂਹਰੇ ਆਈ ਗਿਆ ਵੀ ਕਿੰਨਾ ਟਾਈਮ ਇਹ ਮਿਲਦੀ ਆ। ਹਜੇ ਇਹਨੇ ਮਹੀਨਾ ਹੋਰ ਦੁੱਧ ਪਿਆ ਜਾਣਾ ਮੇਰੇ ਹਿਸਾਬ ਨਾਲ ਜੇ ਟਿਕਾਣੇ ਤੇ ਚਲੀ ਗਈ ਹਨਾ। ਤੇ ਚੰਗੀ ਝੋਟੀ ਆ, ਘਰੇ ਰੱਖਣ ਵਾਲੇ ਭਰਾ ਦੇ ਫੁੱਲ ਕੰਮ ਦੀ ਆ, ਫੇਸ ਕੁਆਲਿਟੀ ਬਹੁਤ ਚੰਗੀ ਆ। ਮੈਂ ਦੂਜੇ ਸੂਏ ਲਈ ਗੱਭਣ।
ਟੇਢਾ ਕਰਤਾ ਦੂਜੇ ਸੂਏ ਨੂੰ ਇਹ ਨਾਲੇ ਗੱਭਣ ਇਹ। ਹਾਂ, ਦੂਜੇ ਸੂਏ ਨੂੰ
ਅੱਛਾ, ਪਹਿਲੇ ਸੂਏ ਤਾਜੀ ਨੇ ਦੁੱਧ ਦੱਸਿਆ ਸੀ ਕੁਝ ਉਹਨਾਂ ਨੇ ਬਈ ਕਿੰਨਾ ਤਾਜੀ ਦੁੱਧ ਕਿੰਨਾ ਕੁ ਦੇ ਗਈ ਪਹਿਲੇ ਸੂਏ?
ਹੈਂ। ਸਰ ਮੈਂ ਹਿਸਾਬ ਲਾਉਣਾ ਵੀ ਅਗਲਾ ਦੱਸਣ ਨੂੰ ਤਾਂ ਹੁਣ 14 ਕਿਲੋ ਕਹੀ ਜਾਂਦੀ, ਮੈਂ 12 ਕਿਲੋ ਮੰਨ ਕੇ ਲਈ ਹੈ ਬਈ 12 ਕਿਲੋ ਦਿੱਤਾ ਹੋਊਗਾ, ਜਿਹੜੀ 3 ਕਿਲੋ ਹੁਣ ਦੇਈ ਜਾਂਦੀ ਹੈਗਾ ਨਾ।
ਦਿੱਤਾ ਹੋਊਗਾ ਇਹਨਾਂ ਬਾਈ। ਹਾਂ, ਸਹੀ ਗੱਲ ਆ ਬਾਈ।
ਕਿਉਂ ਆਪਾਂ ਆਪਦੀ ਜੱਜਮੈਂਟ ਨਾਲ ਲਈ ਆ, ਕਿਉਂ ਅਗਲੇ ਨੇ ਤਾਂ 14 ਕਿਲੋ ਆਖਿਆ ਸੀ, ਪਰ ਮੈਂ ਵੀ 12 ਕਿਲੋ ਦੁੱਧ ਇਹਨੇ ਦਿੱਤਾ ਹੋਊ।
ਹਾਂ ਹਾਂ
ਝੋਟੀ ਪਲੀ ਪੋਲੀ ਬਹੁਤ ਆ ਜਾਣੀ।
ਹਾਂ, ਨਿੱਗਰ ਚੰਗੀ ਆ।
ਹਾਂ, ਨਿੱਗਰ ਚੰਗੀ ਹੈ।
ਠੀਕ ਆ। ਅੱਛਾ ਬਾਈ, ਨੰਬਰ 98727
ਹਾਂ, 98727 16232।
16232, 98727 16232, 98727 16232 ਬਾਈ ਦਾ।
ਹਾਂਜੀ ਹਾਂਜੀ। ਤੇ ਇਹ ਡਾਇਮੰਡ ਦੀ ਹੈ।
ਇਹ ਕੱਟੀ। ਠੀਕ ਠੀਕ ਆ ਬਾਈ।
ਹਾਂ, ਡਾਇਮੰਡ ਦੀ ਹੈ।
ਸੀਮਨ ਵਾਲੇ ਪਿਓ ਵਾਲੇ ਪੱਖ ਤੋਂ ਡਾਇਮੰਡ ਦੀ ਆ ਹੈ।
ਹਾਂ, ਪਿਓ।
ਠੀਕ ਆ ਬਾਈ। ਲੈ ਵੀ ਮਿੱਤਰੋ, ਜਿਹੜਾ ਜਾਨਵਰ ਤੁਹਾਨੂੰ ਫਿੱਟ ਲੱਗੂਗਾ ਗੱਲਬਾਤ ਕਰ ਸਕਦੇ ਆ ਬਾਈ ਦੇ ਨਾਲ। ਦੋਵੇਂ ਜਾਨਵਰ ਦਿਖਾਤੇ ਆ, ਜਾਣਕਾਰੀ ਵੀਡੀਓ ਵਿੱਚ ਲੈਤੀ ਆ, ਸਾਰੀ ਗੱਲਬਾਤ ਵੀਡੀਓ ਵਿੱਚ ਕਹਿਤੀ ਆ। ਜਿਹੜਾ ਜਾਨਵਰ ਤੁਹਾਨੂੰ ਪਸੰਦ ਆ, ਬਾਈ ਦਾ ਨੰਬਰ ਸਕਰੀਨ ਦੇ ਉੱਤੇ ਚੱਲੀ ਜਾਂਦਾ। ਰੋਡੇ ਪਿੰਡ ਆ, ਜ਼ਿਲ੍ਹਾ ਮੋਗਾ ਵਾ। ਧੰਨਵਾਦ।